ਇਹ ਪਿੰਡ ਧਾਰਨ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੋਧੀ ਦਾ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ ਸਾਢੇ ਛੇ ਕੁ ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ ਤੇ ਸੱਤ ਕੁ ਵਜੇ ਸੱਤ ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤੇ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ।
ਹਾਂਜੀ। ਅੱਛਾ। ਅੱਛਾ।
ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ।
ਕਿਸ ਤਰ੍ਹਾਂ ਇੱਧਰੋਂ ਆ ਰਹੇ ਸੀਗੇ?
ਤਲਾਵਾਂ ਤੋਂ ਆ ਆਪਾਂ ਪਹਿਲਾਂ ਉਹਨਾਂ ਨੇ ਗੱਡੀ ਦੇ ਉੱਤੇ ਘੇਰਿਆ, ਉੱਥੋਂ ਰੋਕ ਕੇ ਤਾਂ ਫਿਰ ਇਹਨਾਂ ਨੇ ਫਾਇਰਿੰਗ ਕੀਤੀ, ਗੱਡੀ ਰੋਕ ਕੇ।
ਤੇ ਘੇਰਿਆ ਇਹਨਾਂ ਨੇ?
ਇਹ ਪਿੰਡ ਧਾਰਨ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੋਧੀ ਦਾ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ ਸਾਢੇ ਛੇ ਕੁ ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ ਤੇ ਸੱਤ ਕੁ ਵਜੇ ਸੱਤ ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤੇ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ।
ਹਾਂਜੀ। ਅੱਛਾ। ਅੱਛਾ।
ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਘੇਰਿਆ?
ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਉਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ।
ਹਾਂਜੀ।
ਡਾਕਟਰ ਸਾਹਿਬ, ਗੋਲੀਆਂ ਕਿੰਨੀਆਂ ਵੱਜੀਆਂ?
ਗੋਲੀਆਂ ਤਿੰਨ ਵੱਜੀਆਂ ਉਹਦੇ ਜੀ ਫਿਲਹਾਲ ਅਜੇ, ਸਿਰ ਦੇ ਵਿੱਚ ਹੈਗਾ, ਕੰਨ ਦੇ ਵਿੱਚ ਤੇ ਬਾਂਹ ਤੇ ਆ, ਤੇ ਦਾ ਤਿੰਨ ਗੋਲੀਆਂ ਟੋਟਲ ਲੱਗੀਆਂ।
ਕਿੱਥੇ?
ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿ ਇੱਥੇ ਮੌਕੇ ਤੇ?
ਨਹੀਂ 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 ਡੈਥ ਮੌਕੇ ਤੇ ਹੀ ਹੋ ਗਈ ਸੀ। ਬਕ
ਤੇ ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ ਹਾਂਜੀ ਇਹ ਸਾਨੂੰ ਕਲੀਅਰ ਹੋਈ ਆ ਗੱਲ ਉਹਦੇ ਫਾਦਰ ਸਾਹਿਬ ਤੋਂ। ਪਿੰਡ 'ਚ ਰੰਜਿਸ਼ ਦਾ ਹੀ ਇਹਨਾਂ ਦਾ ਹੈਗਾ, ਰੰਜਿਸ਼ ਚੱਲਦੀ ਆ, ਉਹਦੇ ਤਹਿਤ ਹੀ ਉਹਨਾਂ ਵੱਲੋਂ ਹੋਇਆ। ਹੋਰ ਇਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ, ਸਿਰਫ ਪੁਰਾਣੀ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦਾ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ, ਉਹੀ ਇਹਨਾਂ ਦਾ ਮੇਨ ਮੁੱਖ ਕਾਰਨ ਆ। ਲੇਕਿਨ ਫਿਰ ਵੀ ਅਸੀਂ ਉਹ ਤਸਦੀਕ ਕਰ ਰਹੇ ਹਾਂ। ਮੋਸਟਲੀ ਨੜਿਨਵੇਂ ਪਰਸੈਂਟ ਉਹੀ ਪਿੰਡ ਦੀ ਰੰਜਿਸ਼ ਦਾ ਹੀ ਹੈ ਮਾਮਲਾ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ ਜੀ?
ਮੁੱਢਲੀ 'ਚ ਇਹੀ ਆ ਵੀ ਪਿੰਡ ਦਾ ਹੀ ਇਹਨਾਂ ਦੇ ਜੋ ਉਹਨਾਂ ਦੇ ਦੱਸਣ ਮੁਤਾਬਕ ਆ, ਜੋ ਹਾਲਾਤ ਬਣਦੇ ਆ, ਉਹ ਇਹੀ ਆ ਵੀ ਪਿੰਡ ਦੇ ਹੀ ਕਿਸੇ ਬੰਦੇ ਨੇ ਬੰਦੇ ਹਾਇਰ ਕਰਕੇ ਇਹਨਾਂ ਦਾ ਕਤਲ ਕਰਾਇਆ।
ਤੇ ਕੋਈ ਅਹ, ਕਾਤਲਾਂ ਦਾ ਪਤਾ ਲੱਗ ਸਕੇ ਕਿ?
ਬਸ ਹੁਣ ਚੱਲ ਰਿਹਾ ਜੀ, ਅਜੇ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ, ਲੇਕਿਨ ਛੇਤੀ ਅਸੀਂ ਫੜ ਲਵਾਂਗੇ ਬੰਦੇ।
ਇਹ ਕਤਲ ਆਪ ਕੀਤਾ ਉਹ ਜਾਂ ਕਰਵਾਇਆ ਗਿਆ ਉਹ ਪਹਾੜੇ ਤੇ?
ਇਹ ਕਰਵਾਇਆ ਗਿਆ ਲੱਗਦਾ, ਮਤਲਬ ਆ ਆਪ ਵੀ ਵਿੱਚ ਇਨਵੋਲਵ ਹੋ ਸਕਦੇ ਆ ਜਾਂ ਬੰਦੇ, ਕਿਉਂਕਿ ਬੰਦੇ ਦੋ ਤਿੰਨ ਬੰਦਿਆਂ ਤੋਂ ਘੱਟ ਕੰਮ ਨਹੀਂ ਗਾ।
ਕਰਵਾਇਆ ਗਿਆ। ਠੀਕ ਠੀਕ ਹੈ।
ਇਹ ਗੱਡੀ ਮੋਹਰਿਓਂ ਵੀ ਰੋਕੀ ਆ, ਪਿੱਛੇ ਵੀ ਬੰਦੇ ਹੋਣਗੇ, ਚੀਜ਼ ਦਾ ਸ਼ੀਸ਼ਾ ਸਾਈਡ ਤੋਂ ਤੋੜਿਆ, ਤਿੰਨ ਤਿੰਨ ਚਾਰ ਬੰਦਿਆਂ ਦਾ ਕੰਮ ਹੋਊਗਾ ਘੱਟੋ ਘੱਟ।
ਸਰ, ਇਹੋ ਜਿਹੀ ਵਾਰਦਾਤਾਂ ਕਾਫੀ ਹੋ ਰਹੀਆਂ, ਕੀ ਗੱਲ ਆ?
ਇਹ ਬਸ ਹੁਣ ਪਿੰਡਾਂ ਦੀ ਲੋਕਾਂ ਦੀ ਜਿੱਦਾਂ ਰੰਜਿਸ਼ਬਾਜੀ ਇੰਨੀ ਵੱਧ ਗਈ ਆ, ਇਹ ਕੰਟਰੋਲ ਹੀ ਨਹੀਂ ਕਰ ਰਹੇ ਲੋਕ, ਇੱਕ ਦੂਜੇ ਦੇ ਆਪ ਹੀ ਇਸ ਚੀਜ਼ ਦੇ ਉੱਤੇ ਲੈ ਕੇ ਚੱਲਦੇ ਆ।
ਸਰ, ਲੁੱਟਾਂ ਖੋਹਾਂ, ਚੋਰੀਆਂ, ਕਾਫੀ ਇਹੋ ਜਿਹੇ ਵਾਰਦਾਤਾਂ ਕਾਫੀ ਹੁੰਦੀਆਂ ਨੇ।
ਹੋ ਰਹੀਆਂ ਜੀ, ਜਿੱਦਾਂ ਪਿੱਛੇ ਤੁਹਾਡੇ ਆ ਜੰਡਿਆਲੇ 'ਚ ਹੀ ਹੋਈ ਸੀਗੀ, ਅਸੀਂ ਉਹ ਦੋ ਦਿਨ ਦੇ ਅੰਦਰ ਅੰਦਰ ਹੀ ਫੜ ਲਏ।
ਹਾਂਜੀ।
ਤੇ ਇਹ ਤਾਂ ਜਿਹੜਾ ਜੋ ਚੱਲਦਾ, ਪੁਲਿਸ ਤਾਂ ਸਾਡੀ ਪੂਰੀ ਮੁਸਤੈਦ ਆ, ਤੁਹਾਡੇ ਤੁਹਾਨੂੰ ਪਤਾ ਹੀ ਹੈ ਰੋਜ਼ ਆ। ਹੁਣ ਵੀ ਦੇਖ ਲਓ, ਅਸੀਂ ਮੈਂ ਪੰਜ ਮਿੰਟ ਦੇ ਵਿੱਚ ਹੀ ਪਹੁੰਚ ਗਿਆ ਸੀ।
ਆ
ਜਦੋਂ ਪਤਾ ਲੱਗਿਆ ਉਸੇ ਵੇਲੇ ਆਫਿਸ ਹੀ ਅਜੇ ਕੰਮ ਕਰ ਰਹੇ ਸੀ।
ਆ
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਸੱਤ ਵਜੇ ਸੱਤ ਵਜੇ ਇਹਨਾਂ ਨੇ ਦੁੱਧ ਦਿੱਤਾ, ਜੋ ਜਿਨ੍ਹਾਂ ਦੇ ਘਰ ਦਿੱਤਾ ਉਹਨਾਂ ਨਾਲ ਗੱਲਬਾਤ ਹੋਈ ਮੇਰੀ। ਸੱਤ ਵਜੇ ਦੁੱਧ ਦੇ ਕੇ ਚੱਲੇ ਸੀ ਤੇ ਵੱਧ ਤੋਂ ਵੱਧ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਇੱਥੇ ਕੰਮ ਹੋਇਆ, ਪੰਜ ਸੱਤ ਪੰਜ ਤੇ ਜਾਂ ਦਸ ਦੇ ਵਿੱਚ।
ਕੀ ਕਾਰਵਾਈ ਕਰ ਰਹੇ ਸੀ ਹੁਣ?
ਆਸੇ ਦੋਸ਼ੀ ਛੇਤੀ ਫੜੀ ਜਾਣਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਛੇਤੀ ਫੜ ਲਾਂਗੇ ਜੀ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਹੁਣ ਬਸ ਉਹਨਾਂ ਦੇ ਫਾਦਰ ਦੇ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਉੱਤੇ ਫਿਰ ਪਰਚਾ ਦੇ ਕੇ ਤੇ ਤਫਤੀਸ਼ ਕਰਾਂਗੇ।
ਠੀਕ ਹੈ ਸਰ, thank you. ਭਾਈ, ਕੀ ਨਾਂ ਤੁਹਾਡਾ?
ਨਵਦੀਪ ਸਿੰਘ ਜੀ।
ਭਾਈ, ਕੀ ਘਟਨਾ ਕੀ ਵਾਪਰੀ ਹੈ ਜੀ?
ਸਰ, ਇੱਥੇ ਅਸੀਂ ਵੀ ਸ਼ਹਿਰੋਂ ਆਉਣ ਡਏ ਆ ਜੀ ਦੁਕਾਨ ਤੋਂ, ਟੈਂਟ ਦਾ ਕੰਮ ਆਪਣਾ ਸਾਰਾ।
ਅੱਛਾ। ਅੱਛਾ।
ਅਤੇ ਜਦੋਂ ਆਏ ਆ ਤਾਂ ਉਦੋਂ ਮੁੰਡੇ ਦੀ ਲਾਸ਼ ਪਈ ਹੈ ਗੱਡੀ ਦੇ ਵਿੱਚ ਅਤੇ ਉਹਦੇ ਗੋਲੀਆਂ ਮਾਰ ਕੇ ਚਲੇ ਗਏ।
ਅੱਛਾ। ਅੱਛਾ।
ਅਤੇ ਉਹ ਸਾਡੇ ਸਾਡੇ ਪਿੰਡ ਸਾਡੇ ਘਰ ਹੀ ਦੁੱਧ ਪਾਉਣ ਆਉਂਦਾ ਸੀ ਮੁੰਡਾ।
ਅੱਛਾ, ਤੇ ਅਹ, ਕਿੰਨੇ ਵਜੇ ਦੀ ਘਟਨਾ ਹੈ?
ਅਸੀਂ ਸਰ ਸਾਢੇ ਕੁ ਸੱਤ ਵਜੇ ਪਹੁੰਚੇ ਹਾਂ ਜੀ ਇੱਥੇ, ਸੱਤ ਪੰਦਰਾਂ ਕੁ 'ਤੇ।
ਅੱਛਾ।
ਹਾਂਜੀ, ਅਤੇ ਉਦੋਂ ਇੱਥੇ ਲਾਸ਼ ਗੱਡੀ 'ਚ ਪਈ।
ਠੀਕ ਹੈ, ਤੇ ਪੁਲਿਸ ਕਿੰਨੇ ਵਜੇ ਪਹੁੰਚੀ?
ਨਾਲ ਹੀ ਸਰ ਪ- ਪ- ਪੁਲਿਸ ਵੀ ਨਾਲ ਹੀ ਥੋੜ੍ਹੇ ਉਦੋਂ ਹੀ ਨਾਲ ਹੀ ਇਕੱਠੇ ਆ ਗਏ।
ਤੇ ਮੁੰਡਾ ਕੱਲਾ ਕੱਲਾ ਸੀਗਾ ਜਿਹਨਾਂ ਦਾ?
ਹਾਂਜੀ, ਮਾਪਿਆਂ ਦਾ ਇਕੱਲਾ ਹੀ ਮੁੰਡਾ ਹੈ, ਪੁੱਤ ਸੀ।
ਹਾਂਜੀ, ਤੇ ਕਿੰਨਾ ਕੁ ਦੁੱਧ ਪਾ ਕੇ ਆਇਆ ਸੀ?
ਸਰ, ਪਿੰਡ 'ਚ ਪੰਜ ਛੇ ਘਰ ਆ, ਸਾਡੇ ਘਰ ਵੀ ਆਉਂਦਾ ਮੁੰਡਾ ਅਤੇ ਲਾਗੇ ਗੁਆਂਢੀਆਂ ਵੀ ਪਾ ਕੇ ਆਉਂਦਾ।
ਅੱਛਾ। ਕੀ ਲੱਗਦਾ ਮਾਮਲਾ ਜੀ?
ਇਹ ਤਾਂ ਹੁਣ ਵੇਖੋ ਜੀ, ਆਪਾਂ ਨੂੰ ਤਾਂ ਬਹੁਤਾ ਜ਼ਿਆਦਾ ਜਾਣਕਾਰੀ ਨਹੀਂ ਇਸ ਬਾਰੇ, ਕੋਈ ਕਹਿ ਨਹੀਂ ਸਕਦੇ, ਤਾਂ ਰੰਜਿਸ਼ ਦਾ ਹੀ ਦੱਸਦੇ।
ਕੀ ਅਹ, ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ?
ਪਰ ਪੂਰਾ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਜੀ, ਮਤਲਬ ਜੋ ਵੀ ਕੰਮ ਉਹਨਾਂ ਦਾ ਘਰ ਹੀ ਸਾਰਾ ਉੱਜੜ ਗਿਆ ਵਿਚਾਰਿਆਂ ਦਾ।